ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਬਹੱਤਰ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤਿਹੱਤਰ ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਪੰਜਵਾਂ, ਰਾਗ ਮਲਾਰ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੀ ਬਾਣੀ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ ਰਹਾਉ। ਹੇ ਗੋਬਿੰਦ, ਹੇ ਗੋਪਾਲ, ਹੇ ਦਇਆ ਦੇ ਸੋਮੇ, ਹੇ ਸੋਹਣੇ ਪ੍ਰਭੂ ਪਾਤਸ਼ਾਹ ਰਹਾਉ। ਪ੍ਰਾਨ ਨਾਥ ਨਾਥ ਸਖੇ ਦੀਨ ਦਰਦ ਨਿਵਾਰ। ਹੇ ਜਿੰਦ ਦੇ ਮਾਲਕ, ਹੇ ਨਿਖਸਮਿਆਂ ਦੇ ਸਹਾਈ, ਹੇ ਗਰੀਬਾਂ ਦੇ ਦਰਦ ਦੂਰ ਕਰਨ ਵਾਲੇ, ਨਿਥਾਵਿਆਂ ਦੀ ਥਾਂ, ਨਿਮਾਣਿਆਂ ਦੇ ਮਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ। ਹੇ ਸਮਰੱਥ ਅਗੰਮ ਪੂਰਨ ਮੋਹਿ ਮਾਇਆ ਧਾਰ। ਹੇ ਸਭ ਤਾਕਤਾਂ ਦੇ ਮਾਲਕ, ਹੇ ਅਪਹੁੰਚ, ਹੇ ਸਰਬ ਵਿਆਪਕ, ਮੇਰੇ ਉੱਤੇ ਮਿਹਰ ਕਰ। ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਹੇ ਨਾਨਕ ਆਖ, ਹੇ ਪ੍ਰਭੂ, ਇਹ ਸੰਸਾਰ ਬੜਾ ਡਰਾਉਣਾ ਖੂਹ ਹੈ, ਜਿਸ ਵਿੱਚ ਮਾਇਆ ਦੇ ਮੋਹ ਦਾ ਘੁੱਪ ਹਨੇਰਾ ਹੈ, ਮੈਨੂੰ ਇਸ ਵਿੱਚੋਂ ਪਾਰ ਲੰਘਾ ਲੈ। ਮਲਾਰ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਪਹਿਲਾ। ਰਾਗ ਮਲਾਰ ਘਰ ਪਹਿਲੇ ਵਿੱਚ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੱਠ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਚਕਵੀ ਨੈਣ ਨੀਂਦ ਨਹਿ ਚਾਹੈ, ਬਿਨ ਪ੍ਰੇਰ ਨੀਂਦ ਨ ਪਾਈ। ਚਕਵੀ ਰਾਤ ਨੂੰ ਆਪਣੇ ਪਿਆਰੇ ਚਕਵੇ ਤੋਂ ਬਿਨਾਂ ਸੌਂ ਨਹੀਂ ਸਕਦੀ। ਉਹ ਆਪਣੀਆਂ ਅੱਖਾਂ ਵਿੱਚ ਨੀਂਦ ਦਾ ਆਉਣਾ ਪਸੰਦ ਨਹੀਂ ਕਰਦੀ। ਸੂਰਜ ਚਰਹਿ ਪ੍ਰਿਉ ਦੇਖੈ ਨੈਣੀ, ਨਿਵ ਨਿਵ ਲਾਗੈ ਪਾਈ। ਜਦੋਂ ਸੂਰਜ ਚੜ੍ਹਦਾ ਹੈ, ਚਕਵੀ ਆਪਣੇ ਪਿਆਰੇ ਚਕਵੇ ਨੂੰ ਆਖਦੀ, ਆਪਣੇ ਪਿਆਰੇ ਚਕਵੇ ਨੂੰ ਅੱਖੀਂ ਵੇਖਦੀ ਹੈ, ਲਿਫ ਲਿਫ ਕੇ ਨਿਉ ਨਿਉ ਕੇ ਉਸਦੇ ਪੈਰੀਂ ਲੱਗਦੀ ਹੈ। ਗੁਰੂ ਪਿਆਰਿਓ, ਇਹ ਚਕਵੀ ਤੇ ਚਕਵਾ ਦੋ ਪੰਛੀ ਹਨ। ਇਹ ਜੋ ਪੰਛੀ ਹਨ, ਇਹ ਰਾਤ ਦੇ ਹਨੇਰੇ ਵਿੱਚ ਵਿਛੜ ਜਾਂਦੇ ਹਨ ਤੇ ਸਾਰੀ ਰਾਤ ਵਿਛੜ ਵਿਛੋੜੇ ਵਿੱਚ ਹੀ ਕੱਢ ਦਿੰਦੇ ਹਨ, ਕਿਉਂਕਿ ਇਹਨਾਂ ਨੂੰ ਰਾਤ ਨੂੰ ਨਹੀਂ ਦਿਸਦਾ, ਕਿਸੇ ਨੂੰ ਨਹੀਂ ਰਾਤ ਨੂੰ ਦਿਸਦਾ ਹਨੇਰੀ ਰਾਤ ਵਿੱਚ। ਤੇ ਫਿਰ ਜਦੋਂ ਦਿਨ ਚੜ੍ਹਦਾ ਹੈ, ਸੂਰਜ ਚੜ੍ਹਦਾ ਹੈ, ਸੂਰਜ ਦੀ ਰੋਸ਼ਨੀ ਹੁੰਦੀ ਹੈ, ਫਿਰ ਉਹ ਚੱਕਵੀ ਚਕਵੇ ਨੂੰ ਵੇਖ ਕੇ ਬੜੀ ਖੁਸ਼ ਹੁੰਦੀ ਹੈ ਕਿ ਮੇਰਾ ਪਿਆਰ, ਮੇਰਾ ਪਤੀ ਮੈਨੂੰ ਲੱਭ ਗਿਆ ਹੈ। ਪਿਰ ਭਾਵੈ ਪ੍ਰੇਮ ਸਖਾਈ, ਮੈਨੂੰ ਸਦਾ ਸਹਾਈ ਪ੍ਰੀਤਮ ਪ੍ਰਭੂ ਦਾ ਪ੍ਰੇਮ ਪਿਆਰਾ ਲੱਗਦਾ ਹੈ, ਜਿਵੇਂ ਚੱਕਵੀ ਨੂੰ ਚਕਵਾ ਪਿਆਰਾ ਲੱਗਦਾ ਹੈ। ਤਿਸ ਬਿਨ ਘੜੀ ਨਹੀਂ ਜਗ ਜੀਵਾ, ਐਸੀ ਪਿਆਸ ਤਿਸਾਈ। ਰਹਾਉ। ਮੇਰੇ ਅੰਦਰ ਉਸ ਪਰਮਾਤਮਾ ਦੇ ਮਿਲਾਪ ਦੀ ਇਤਨੀ ਤੀਬਰ ਤਾਂਘ ਹੈ ਕਿ ਮੈਂ ਜਗਤ ਵਿੱਚ ਉਸ ਤੋਂ ਬਿਨਾਂ ਇੱਕ ਘੜੀ ਵੀ ਜਿਉ ਨਹੀਂ ਸਕਦੀ। ਰਹਾਉ। ਸਰਵਰ ਕਮਲ ਕਿਰਨ ਆਕਾਸੀ, ਬਿਗਸੈ ਸਹਿਜ ਸੁਭਾਈ। ਕੌਲ ਫੁੱਲ ਸਰੋਵਰ ਵਿੱਚ ਹੁੰਦਾ ਹੈ, ਸੂਰਜ ਦੀ ਕਿਰਨ ਆਕਾਸ਼ਾਂ ਵਿੱਚ ਹੁੰਦੀ ਹੈ, ਫਿਰ ਵੀ ਉਸ ਕਿਰਨ ਨੂੰ ਤੱਕ ਕੇ ਕੌਲ ਫੁੱਲ ਸੁੱਤੇ ਸਿੱਧ ਹੀ ਖਿੜ ਪੈਂਦਾ ਹੈ। ਪ੍ਰੀਤਮ ਪ੍ਰੀਤ ਬਣੀ ਅਬ ਐਸੀ, ਜੋਤੀ ਜੋਤ ਮਿਲਾਈ। ਪ੍ਰੇਮੀ ਦੇ ਹਿਰਦੇ ਵਿੱਚ ਆਪਣੇ ਪ੍ਰੀਤਮ ਦੀ ਅਜਿਹੀ ਪ੍ਰੀਤ ਬਣਦੀ ਹੈ ਕਿ ਉਸ ਦੀ ਆਤਮਾ ਪ੍ਰੀਤਮ ਦੀ ਆਤਮਾ ਵਿੱਚ ਮਿਲ ਜਾਂਦੀ ਹੈ। ਚਾਤ੍ਰਿਕ ਜਲ ਬਿਨ ਪ੍ਰਿਉ ਪ੍ਰਿਉ ਟੇਰੈ, ਬਿਲਪ ਕਰੈ ਬਿਲ ਲਾਈ। ਸਵਾਂਤੀ ਨਛੱਤਰ ਦੀ ਵਰਖਾ ਦੇ ਜਲ ਤੋਂ ਬਿਨਾਂ ਪਪੀਹਾ ਪ੍ਰਿਉ ਪ੍ਰਿਉ ਕੂਕਦਾ ਹੈ, ਮਾਨੋ ਵਿਰਲਾਪ ਕਰਦਾ ਹੈ, ਤਰਲੇ ਲੈਂਦਾ ਹੈ। ਘਨ ਹਰ ਘੋਰ ਦਸਉ ਦਿਸ ਬਰਸੈ, ਬਿਨ ਜਲ ਪਿਆਸ ਨ ਜਾਈ। ਬੱਦਲ ਗੱਜ ਕੇ ਦਸੀਂ ਪਾਸੀਂ ਵਰ੍ਹਦਾ ਹੈ, ਪਰ ਪਪੀਹੇ ਦੀ ਪਿਆਸ ਸਵਾਂਤੀ ਬੂੰਦ ਤੋਂ ਬਿਨਾਂ ਦੂਰ ਨਹੀਂ ਹੁੰਦੀ। ਮੀਨ ਨਿਵਾਸ ਉਪਜੈ ਜਲ ਹੀ ਤੇ, ਸੁਖ ਦੁਖ ਪੁਰਬ ਕਮਾਈ। ਮੱਛੀ ਪਾਣੀ ਵਿੱਚ ਪੈਦਾ ਹੁੰਦੀ ਹੈ, ਪਾਣੀ ਵਿੱਚ ਵਸਦੀ ਹੈ, ਪੂਰਲੀ ਪੂਰਬਲੀ ਕਮਾਈ ਅਨੁਸਾਰ ਉਹ ਪਾਣੀ ਵਿੱਚ ਹੀ ਸੁੱਖ ਦੁੱਖ ਸਹਾਰਦੀ ਹੈ। ਖਿਨ ਤਿਲ ਰਹਿ ਨ ਸਕੈ ਪਲ ਜਲ ਬਿਨਾ, ਮਰਨ ਜੀਵਨ ਤਿਸ ਤਾਈ। ਪਾਣੀ ਤੋਂ ਬਿਨਾਂ ਉਹ ਇੱਕ ਖਿਨ ਭਰ ਤਿਲ ਭਰ ਵੀ ਜਿਉ ਨਹੀਂ ਸਕਦੀ। ਮੱਛੀ ਪਾਣੀ ਤੋਂ ਬਿਨਾਂ ਇੱਕ ਖਿਨ ਭਰ ਨਹੀਂ ਜਿਉ ਸਕਦੀ। ਉਸ ਦਾ ਮਰਨ ਜੀਵਨ ਦੀ ਸਾਰੀ ਉਮਰ ਦਾ ਵਸੇਬਾ ਉਸ ਪਾਣੀ ਨਾਲ ਹੀ ਸੰਭਵ ਹੈ। ਤੇ ਗੁਰੂ ਪਿਆਰਿਓ, ਜਿਸ ਤਰ੍ਹਾਂ ਮੱਛੀ ਪਾਣੀ ਬਿਨ ਤੇ ਗੁਰਸਿੱਖ ਬਾਣੀ ਬਿਨ ਨਹੀਂ ਜੀ ਸਕਦਾ।
ਧੰਨ ਵਾਂਢੀ ਪਿਰ ਦੇਸ ਨਿਵਾਸੀ, ਸੱਚੇ ਗੁਰ ਪਹਿ ਸ਼ਬਦ ਪਠਾਈ। ਪਤੀ ਪ੍ਰਭੂ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਹੀ ਵਸਦਾ ਹੈ। ਉਸ ਤੋਂ ਵਿਛੜੀ ਹੋਈ ਜੀਵ ਇਸਤਰੀ ਜਦੋਂ ਸੱਚੇ ਗੁਰੂ ਦੀ ਰਾਹੀਂ, ਗੁਰੂ ਦੀ ਬਾਣੀ ਦੀ ਰਾਹੀਂ ਸੁਨੇਹਾ ਭੇਜਦੀ ਹੈ, ਫਿਰ ਗੁਣ ਸੰਗ੍ਰਹਿ ਪ੍ਰਭੂ ਹਿਰਦੈ ਨਿਵਾਸੀ, ਭਗਤ ਰਤੀ ਹਰ ਖਾਹੀ। ਤੇ ਆਤਮਿਕ ਗੁਣ ਇਕੱਠੇ ਕਰਦੀ ਹੈ। ਆਤਮਿਕ ਗੁਣ ਇਕੱਠੇ ਕਰਕੇ ਤਦੋਂ ਹਿਰਦੇ ਵਿੱਚ ਵਸਦਾ ਪ੍ਰਭੂ ਪਤੀ ਉਸ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਉਸ ਨੂੰ ਦਿਸ ਪੈਂਦਾ ਹੈ। ਜੀਵ ਇਸਤਰੀ ਉਸ ਦੀ ਭਗਤੀ ਦੇ ਰੰਗ ਵਿੱਚ ਰੰਗੀਜ ਕੇ ਪ੍ਰਸੰਨ ਹੁੰਦੀ ਹੈ। ਪਰਮਾਤਮਾ ਆਪਣੇ ਅੰਦਰ ਹੀ ਵਸਦਾ ਹੈ, ਪਰ ਆਪਾਂ ਬਾਰ-ਬਾਰ ਭਾਲਦੇ ਫਿਰਦੇ ਹਾਂ। ਨਹੀਂ ਭਾਈ ਭਗਤ ਪੀਪਾ ਜੀ ਕਹਿੰਦੇ ਹਨ, ਫਰਮਾਨ ਕਰਦੇ ਹਨ ਬਾਣੀ ਵਿੱਚ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਸਾਰੇ ਬ੍ਰਹਿਮੰਡ ਦਾ ਕਰਤਾ ਹੈ, ਜੋ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਮਾਲਕ ਅਕਾਲ ਪੁਰਖ ਪ੍ਰਭੂ ਹੈ, ਉਹ ਹਰੇਕ ਜੀਵ ਦੇ ਅੰਦਰ ਹੈ। ਉਹ ਪਿੰਡੇ ਦੇ ਵਿੱਚ ਹੀ ਨਿਵਾਸ ਕਰਦਾ, ਹਿਰਦੇ ਘਰ ਵਿੱਚ। ਪਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਐਨੀ ਗੂੜ੍ਹੀ ਚਾਦਰ ਪਈ ਹੋਈ ਹੈ ਉੱਤੇ ਕਿ ਪ੍ਰਮਾਤਮਾ ਨਜ਼ਰ ਹੀ ਨਹੀਂ ਆਉਂਦਾ। ਪ੍ਰਿਉ ਪ੍ਰਿਉ ਕਰੈ ਸਭੈ ਹੈ ਜੇਤੀ, ਗੁਰ ਭਾਵੈ ਪ੍ਰਿਉ ਪਾਈ। ਜਿਹੜੀ ਵੀ ਲੁਕਾਈ ਹੈ, ਸਾਰੀ ਹੀ ਸ੍ਰਿਸ਼ਟੀ ਪਤੀ ਪ੍ਰਭੂ ਦਾ ਨਾਮ ਲੈਂਦੀ ਹੈ, ਪਰ ਜਿਹੜੀ ਜੀਵ ਇਸਤਰੀ ਗੁਰੂ ਨੂੰ ਚੰਗੀ ਲੱਗਦੀ ਹੈ, ਉਹ ਪਤੀ ਪ੍ਰਭੂ ਨੂੰ ਮਿਲ ਪੈਂਦੀ ਹੈ। ਪ੍ਰਿਉ ਨਾਲੇ ਸਦ ਹੀ ਸੱਚ ਸੰਗੇ, ਨਦਰੀ ਮੇਲ ਮਿਲਾਈ। ਪਤੀ ਪ੍ਰਭੂ ਤਾਂ ਸਦਾ ਹੀ ਹਰੇਕ ਜੀਵ ਇਸਤਰੀ ਦੇ ਨਾਲ ਅੰਗ ਸੰਗ ਵਸਦਾ ਹੈ। ਜਿਹੜੀ ਉਸ ਸਦਾ ਥਿਰ ਵਿੱਚ ਜੁੜਦੀ ਹੈ, ਗੁਰੂ ਮਿਹਰ ਦੀ ਨਜ਼ਰ ਕਰਕੇ ਉਸ ਨੂੰ ਆਪਣੇ ਸ਼ਬਦ ਵਿੱਚ ਜੋੜ ਕੇ ਪ੍ਰਭੂ ਨਾਲ ਮਿਲਾ ਦਿੰਦਾ ਹੈ। ਸਭ ਮੈਂ ਜੀਉ ਜੀਉ ਹੈ ਸੋਈ, ਘਟ ਘਟ ਰਿਹਾ ਸਮਾਈ। ਹਰੇਕ ਜੀਵ ਵਿੱਚ ਪ੍ਰਭੂ ਦੀ ਦਿੱਤੀ ਜਿੰਦ ਰੁਕਮਕ ਰਹੀ ਹੈ। ਉਹ ਪ੍ਰਭੂ ਆਪ ਹੀ ਹਰੇਕ ਦੀ ਜਿੰਦ ਦਾ ਆਸਰਾ ਹੈ। ਪ੍ਰਭੂ ਹਰੇਕ ਸਰੀਰ ਵਿੱਚ ਵਿਆਪਕ ਹੈ। ਗੁਰ ਪ੍ਰਸਾਦ ਘਰ ਹੀ ਪਰਗਾਸਿਆ, ਸਹਿਜੇ ਸਹਿਜ ਸਮਾਈ। ਗੁਰੂ ਦੀ ਕਿਰਪਾ ਨਾਲ ਜਿਸ ਜੀਵ ਦੇ ਹਿਰਦੇ ਵਿੱਚ ਹੀ ਪ੍ਰਗਟ ਹੋ ਪੈਂਦਾ ਹੈ ਪਰਮਾਤਮਾ, ਉਹ ਜੀਵ ਸਦਾ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ ਹੈ। ਆਪਣਾ ਕਾਜ ਸਵਾਰੋ ਆਪੇ, ਸੁਖ ਦਾਤੇ ਗੋਸਾਈ। ਹੇ ਧਰਤੀ ਦੇ ਖਸਮਾਂ, ਹੇ ਜੀਵਾਂ ਨੂੰ ਸੁੱਖ ਦੇਣ ਵਾਲੇ ਪ੍ਰਭੂ, ਆਪਣੇ ਪੈਦਾ ਕੀਤੇ ਜੀਵਾਂ ਨੂੰ ਆਪਣੇ ਚਰਨਾਂ ਵਿੱਚ ਜੋੜਨਾ ਇਹ ਤੇਰਾ ਹੀ ਕੰਮ ਹੈ। ਇਸ ਆਪਣੇ ਕੰਮ ਨੂੰ ਤੂੰ ਆਪ ਹੀ ਸਿਰੇ ਚਾੜ੍ਹਦਾ ਹੈ। ਗੁਰ ਪ੍ਰਸਾਦ ਘਰ ਹੀ ਪਿਰ ਪਾਇਆ, ਤੋ ਨਾਨਕ ਤਪਤ ਬੁਝਾਈ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਜਿਸ ਦੇ ਹਿਰਦੇ ਘਰ ਵਿੱਚ ਹੀ ਪ੍ਰਭੂ ਪਤੀ ਪ੍ਰਗਟ ਹੋ ਪੈਂਦਾ ਹੈ, ਉਹਦੀ ਮਾਇਆ ਦੀ ਤ੍ਰਿਸ਼ਨਾ ਦੀ ਸੜਨ ਬੁਝ ਜਾਂਦੀ ਹੈ। ਮਲਾਰ ਮਹੱਲਾ ਪਹਿਲਾ। ਜਾਗਤ ਜਾਗ ਰਹੈ ਗੁਰ ਸੇਵਾ, ਬਿਨ ਹਰ ਮੈਂ ਕੋ ਨਾਹੀ। ਉਸੇ ਮਨੁੱਖ ਦਾ ਜੀਵਨ ਸਫਲ ਹੈ ਜੋ ਗੁਰੂ ਦੀ ਦੱਸੀ ਸੇਵਾ ਵਿੱਚ ਤਤਪਰ ਰਹਿ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦਾ ਹੈ। ਪਰਮਾਤਮਾ ਦੀ ਜੋਤ ਤੋਂ ਬਿਨਾਂ ਸਾਡੇ ਇਸ ਸਰੀਰ ਦੀ ਕੋਈ ਪਾਇਆ ਨਹੀਂ ਹੈ। ਅਨਕ ਜਤਨ ਕਰ ਰਹਿਣ ਨ ਪਾਵੈ, ਆਚ ਕਾਚ ਢਰ ਪਾਹੀ। ਜਦੋਂ ਜੋਤ ਨਿਕਲ ਜਾਏ ਤਾਂ ਅਨੇਕਾਂ ਯਤਨ ਕਰਨ ਨਾਲ ਵੀ ਇਹ ਸਰੀਰ ਟਿਕਿਆ ਨਹੀਂ ਰਹਿ ਸਕਦਾ। ਜਿਵੇਂ ਅੱਗ ਦਾ ਸੇਕ ਕੱਚ ਨੂੰ ਢਾਲ ਦਿੰਦਾ ਹੈ, ਤਿਵੇਂ ਇਹ ਸਰੀਰ ਜੋਤ ਤੋਂ ਬਿਨਾਂ ਢਹਿ ਢੇਰੀ ਹੋ ਜਾਂਦੇ ਹਨ। ਇਸ ਤਨ ਧਨ ਕਾ ਕਹੋ ਗਰਬ ਕੈਸਾ। ਹੇ ਝੱਲੇ ਮਨੁੱਖ, ਦੱਸ ਇਸ ਸਰੀਰ ਦਾ, ਇਸ ਦੌਲਤ ਦਾ ਕੀ ਮਾਣ ਕਰਿਆ ਕਰਨਾ ਹੋਇਆ। ਬਿਨਸਤ ਬਾਰ ਨ ਲਾਗੈ ਬਵਰੇ, ਹਉਮੈ ਗਰਬ ਖਪੈ ਜਗ ਐਸਾ। ਰਹਾਉ। ਇਹਨਾਂ ਦੇ ਨਾਸ ਹੁੰਦਿਆਂ ਚਿਰ ਨਹੀਂ ਲੱਗਦਾ। ਇਹ ਜੋ ਸਰੀਰ ਮਿਲਿਆ ਹੈ, ਪਰਮਾਤਮਾ ਦੀ ਜੋਤ ਤੋਂ ਬਿਨਾਂ ਮਿੱਟੀ ਦੀ ਢੇਰੀ ਹੈ। ਜਗਤ ਵਿਅਰਥ ਹੀ ਸਰੀਰ ਦੀ ਹਉਮੈ ਵਿੱਚ, ਧਨ ਦੇ ਮਾਣ ਵਿੱਚ ਖੁਆਰ ਹੁੰਦਾ ਹੈ। ਰਹਾਉ। ਜੈ ਜਗਦੀਸ਼ ਪ੍ਰਭੂ ਰਖਵਾਰੇ, ਰਾਖੈ ਪਰਖੈ ਸੋਈ। ਹੇ ਜਗਤ ਦੇ ਮਾਲਕ, ਹੇ ਪ੍ਰਭੂ ਪਰਮਾਤਮਾ, ਹੇ ਜੀਵਾਂ ਦੇ ਰਾਖੇ, ਤੇਰੀ ਸਦਾ ਜੈ ਹੋਵੇ। ਹੇ ਝੱਲੇ ਜੀਵ, ਸਦਾ ਉਸ ਰੱਖਣਹਾਰ ਪ੍ਰਭੂ ਦਾ ਆਸਰਾ ਲੈ। ਉਹ ਜਗਦੀਸ਼ ਹੀ ਵਿਕਾਰਾਂ ਤੋਂ ਬਚਾਉਂਦਾ ਹੈ ਤੇ ਜੀਵਾਂ ਦੇ ਜੀਵਨ ਨੂੰ ਪੜਤਾਲਦਾ ਰਹਿੰਦਾ ਹੈ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਝ ਹੀ ਸਰ ਅਵਰ ਨਾ, ਤੁਮ ਸਰ ਅਵਰ ਨਾ ਕੋਈ। ਵਾਹਿਗੁਰੂ। ਜੇਤੀ ਹੈ ਤੇਤੀ ਤੁਝ ਹੀ ਤੇ, ਤੁਮ ਸਰ ਅਵਰ ਨਾ ਕੋਈ। ਹੇ ਪ੍ਰਭੂ ਪਰਮਾਤਮਾ, ਜਿਤਨੀ ਵੀ ਲੁਕਾਈ ਹੈ, ਇਹ ਸਾਰੀ ਹੀ ਤੇਰੇ ਪਾਸੋਂ ਹੀ ਦਾਤਾਂ ਮੰਗਦੀ ਹੈ। ਤੇਰੇ ਵਰਗਾ ਹੋਰ ਕੋਈ ਨਹੀਂ ਹੈ। ਜੀਉ ਪਾਏ ਜੁਗਤ ਵਸ ਕੀਨੀ, ਆਪੇ ਗੁਰਮੁਖ ਅੰਜਨ। ਸਾਰੇ ਜੀਵ ਪੈਦਾ ਕਰਕੇ ਜੀਵਾਂ ਦੀ ਜੀਵਨ ਜੁਗਤ ਉਸਨੇ ਆਪਣੇ ਵਸ ਵਿੱਚ ਰੱਖੀ ਹੋਈ ਹੈ। ਸਹੀ ਆਤਮਿਕ ਜੀਵਨ ਦੀ ਸੂਝ ਵਾਸਤੇ ਉਹ ਆਪ ਹੀ ਗੁਰੂ ਦੀ ਰਾਹੀਂ ਗਿਆਨ ਦਾ ਸੁਰਮਾ ਦਿੰਦਾ ਹੈ।
ਅਮਰ ਅਨਾਥ ਸਰਬ ਸਿਰ ਮੋਰਾ, ਕਾਲ ਵਿਕਾਲ ਭਰਮ ਭੈ ਖੰਜਨ। ਪਰਮਾਤਮਾ ਸਦਾ ਅਟੱਲ ਹੈ, ਉਸ ਦੇ ਉੱਪਰ ਹੋਰ ਕੋਈ ਖਸਮ ਨਹੀਂ। ਉਹ ਸਭ ਦਾ ਸ਼੍ਰੋਮਣੀ ਹੈ। ਜੀਵਾਂ ਦੇ ਜਨਮ ਮਰਨ ਦੇ ਗੇੜ ਭਟਕਣਾ ਤੇ ਡਰ ਸਹਿਮ ਨਾਲ ਨਾਸ ਕਰਨ ਵਾਲਾ ਹੈ। ਪਰਮਾਤਮਾ ਜੀਵਾਂ ਦੇ ਜਨਮ ਮਰਨ ਦੇ ਗੇੜ ਭਟਕਣਾ ਤੇ ਡਰ ਸਹਿਮ ਨਾਸ ਕਰਨ ਵਾਲਾ ਹੈ। ਕਾਗਦ ਕੋਟ ਇਹੋ ਜਗ ਹੈ ਬਪਰੋ, ਰੰਗਨ ਚੇਹਨ ਚਤੁਰਾਈ। ਇਹ ਜਗਤ ਵਿਚਾਰਾ ਮਾਨੋ ਕਾਗਜ਼ਾਂ ਦਾ ਕਿਲ੍ਹਾ ਹੈ, ਜਿਸ ਨੂੰ ਪ੍ਰਭੂ ਨੇ ਆਪਣੀ ਸਿਆਣਪ ਨਾਲ ਸਜਾਵਟ ਤੇ ਰੂਪ ਰੇਖਾ ਦਿੱਤੀ ਹੋਈ ਹੈ। ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਪਰ ਜਿਵੇਂ ਇੱਕ ਨਿੱਕੀ ਜਿਹੀ ਬੂੰਦ ਜਾਂ ਹਵਾ ਦਾ ਝੋਲਾ ਕਾਗਜ਼ ਦੇ ਕਿਲ੍ਹੇ ਦੀ ਸੋਭਾ ਗਵਾ ਦਿੰਦਾ ਹੈ, ਤਿਵੇਂ ਇਹ ਜਗਤ ਪਲ ਵਿੱਚ ਜੰਮਦਾ ਹੈ ਤੇ ਮਰਦਾ ਹੈ। ਇਹ ਸਭ ਕੁਝ ਪਰਮਾਤਮਾ ਦੇ ਹੱਸ ਵਤ ਵਸ ਹੈ, ਉਹਦੇ ਹੁਕਮ ਵਿੱਚ ਹੈ। ਜਦੋਂ ਪਰਮਾਤਮਾ ਦਾ ਜੀਅ ਚਾਹੁੰਦਾ ਹੈ, ਧਰਤੀ ਦਾ ਪਸਾਰਾ ਪਸਾਰ ਦਿੰਦਾ ਹੈ ਤੇ ਜਦੋਂ ਉਹਦਾ ਦਿਲ ਕਰਦਾ ਹੈ, ਧਰਤੀ ਦਾ ਪਸਾਰਾ ਖਤਮ ਕਰ ਦਿੰਦਾ ਹੈ, ਕਿਉਂਕਿ ਉਹਦੇ ਤੇ ਬਸ ਅੱਖ ਦੇ ਫੋਰ ਝਮਕਣ ਜਿੰਨੇ ਸਮੇਂ ਦੀ ਗੱਲ ਹੈ। ਪਰਮਾਤਮਾ ਦੇ ਹੱਥ ਵਿੱਚ ਸਭ ਕੁਝ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਜੇ ਆਪਾਂ ਉਹਦੇ ਹੁਕਮ ਨੂੰ ਬੁੱਝਦੇ ਹਾਂ ਤੇ ਆਪਣੇ ਵਿੱਚੋਂ ਹਉਮੈ ਖਤਮ ਹੋ ਜਾਂਦੀ ਹੈ। ਗੁਰੂ ਜੀ ਫਰਮਾਨ ਕਰ ਰਹੇ ਹਨ, ਕਾਗਦ ਕੋਟ ਇਹੋ ਜਗ ਹੈ ਬਪਰੋ, ਰੰਗਨ ਚਿਹਨ ਚਤੁਰਾਈ, ਨਾਨੀ ਸੀ ਬੂੰਦ ਪਵਨ ਪਤ ਖੋਵੈ, ਜਨਮ ਮਰੈ ਖਿਨ ਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਤਿਹੱਤਰ ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਬਾਰਾਂ ਸੌ ਚੁਹੱਤਰ ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।